자꾸 이필해이 정도로 재정발. 다뭐거

ਔਰ ਸਪੋਰਟ ਅੰਮੀ ਮੈਂ ਵੀ ਮਨੁੱਖ ਮਨੁੱਖ ਇੱਕਦਮ ਪਤਾ ਨਹੀਂ ਕਿ ਕੱਪਰੀ ਲਈ ਮਨੋਰਿਸ਼ੀ ਜੀ ਜੇ ਪੁਨਰ ਲਾਗੇ ਤਾਂ ਅਸਲ ਵਿੱਚ ਟੀਮ ਨੂੰ ਦੇਸ ਆਮਾ ਜੀ ਸਰਵਪੱਤਰੀ ਅਸਾਧ ਜੋਤੇ ਇੱਕ ਨੇ ਲੇ ਲੇਗਾ ਬਿੱਦਰ ਜੀ ਜਾਇਸੀ ਬਿੱਦਰ ਜੀ ਜਾਇਸੀ ਬਹੁਤ ਬਹੁਤ ਜੀ ਜਾਇਸੀ ਬਹੁਤ ਬਹੁਤ জিসিএস কালকে টেন ছিল একটু